ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਬਹੁਤ ਹੀ ਦੁਖਦਾਈ ਖਬਰ ਇਹ ਹੈ ਕਿ ਕੱਲ੍ਹ ਰਾਤ ਨੂੰ ਦੇਸ਼ ਦੀ ਪਾਰਲੀਮੈਂਟ ਨੇ ਲੋਕ ਸਭਾ ਦੇ ਵਿੱਚ ਜਿਹੜਾ ਵਕਫ ਅਮੈਂਡਮੈਂਟ ਬਿੱਲ ਸੀ ਉਹਨੂੰ ਪਾਸ ਕਰ ਦਿੱਤਾ। ਬਾਰਾਂ ਘੰਟਿਆਂ ਦੀ ਉਹਦੇ 'ਤੇ ਬਹਿਸ ਹੋਈ, ਲਗਾਤਾਰ ਬਹਿਸ ਹੁੰਦੀ ਰਹੀ, ਰਾਤ ਨੂੰ ਵੀ ਹੁੰਦੀ ਰਹੀ ਅਤੇ ਅੱਧੀ ਰਾਤ ਤੋਂ ਬਾਅਦ ਜਾ ਕੇ ਉਹਦੇ 'ਤੇ ਵੋਟਾਂ ਪਈਆਂ ਅਤੇ ਦੋ ਸੌ ਅਠਾਸੀ ਵੋਟਾਂ ਹੱਕ 'ਚ ਪੈ ਗਈਆਂ ਉਸ ਨੂੰ ਪਾਸ ਕਰਨ ਦੇ ਅਤੇ ਦੋ ਸੌ ਬੱਤੀ ਵੋਟਾਂ ਉਹਦੇ ਵਿਰੋਧ 'ਚ ਪਈਆਂ। ਅਤੇ ਜਿੱਥੇ ਇਹ ਦੇਸ਼ ਲਈ ਬਹੁਤ ਹੀ ਮਾੜੀ ਖਬਰ ਹੈ, ਦੇਸ਼ ਦਾ ਜਿਹੜਾ ਸੰਵਿਧਾਨਕ ਢਾਂਚਾ ਹੈ ਉਹਦੇ 'ਤੇ ਵੱਡਾ ਹਮਲਾ ਹੈ ਇਹ, ਅਤੇ ਘੱਟ ਗਿਣਤੀਆਂ ਦੇ ਉੱਤੇ ਇੱਕ ਇੱਕ ਕਰਕੇ ਹੋਰ ਹਮਲੇ ਹੁੰਦੇ ਆ ਜਿਹੜੇ, ਉਹਨਾਂ 'ਚੋਂ ਇੱਕ ਵੱਡਾ ਹਮਲਾ ਇਹ ਵੀ ਹੈ ਪਾਰਲੀਮੈਂਟ ਵੱਲੋਂ ਕੀਤਾ ਗਿਆ। ਅਸੀਂ ਇਸ ਦੀ ਨਿੰਦਿਆ ਕਰਦੇ ਹਾਂ ਅਤੇ ਦੇਸ਼ ਦੇ ਜਿਹੜੇ ਸਮੂਹ ਇਨਸਾਫ ਪਸੰਦ ਡੈਮੋਕਰੈਟਿਕ ਲੋਕ ਨੇ, ਅਗਾਂਹਵਧੂ ਸੋਚ ਦੇ ਲੋਕ ਨੇ, ਉਹ ਦੇਸ਼ ਦੀ ਇਸ ਫਿਰਕੂ ਸੋਚ ਦੇ ਵਿਰੁੱਧ ਜਿਹੜੀ ਰਾਜ ਜਿਹੜੀ ਸਰਕਾਰ ਨੇ ਬਣਾਈ ਹੋਈ ਹੈ ਉਹਦੇ ਵਿਰੁੱਧ ਉੱਠਣਗੇ, ਜਾਗਣਗੇ। ਅਤੇ ਕੱਲ੍ਹ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਹਿਲਾਂ ਹੀ ਕਈ ਹਿੱਸਿਆਂ 'ਚ ਵੰਡੀ ਪਈ ਹੈ ਅਤੇ ਇਸ ਤਰ੍ਹਾਂ ਨਾਲ ਜਿਹੜੇ ਹੋਰ ਧਾਰਮਿਕ ਫਿਰਕੇ ਹੈ ਉਹਨਾਂ ਦੀਆਂ ਪ੍ਰਬੰਧਾਂ ਦੇ ਵਿੱਚ ਦਖਲਅੰਦਾਜ਼ੀ ਜਿਹੜੀ ਹੋਣੀ ਹੈ ਬੇਲੋੜੀ, ਉਹਦੇ ਲਈ ਵੀ ਵੱਡੇ ਰਾਹ ਖੁੱਲ੍ਹਦੇ ਹੈ ਇਹਦੇ ਨਾਲ। ਅਤੇ ਦੂਜੀ ਗੱਲ ਅਸੀਂ ਇਹ ਕਹਿਣੀ ਚਾਹਾਂਗੇ ਕਿ ਕੱਲ੍ਹ ਸਵੇਰੇ ਇੰਡੀਆ ਅਲਾਇੰਸ ਦੀਆਂ ਸਾਰੀਆਂ ਪਾਰਟੀਆਂ ਨੇ ਆਪਣੇ ਇੱਕ ਦੂਜੇ ਨਾਲ ਕਈ ਸਾਰੀਆਂ ਗੱਲਾਂ 'ਤੇ ਫਰਕ ਹੋਣ ਦੇ ਬਾਵਜੂਦ ਵੀ ਇਸ ਮੁੱਦੇ ਦੇ ਉੱਤੇ ਇਕੱਠੇ ਰਹਿਣ ਦਾ ਫੈਸਲਾ ਕੀਤਾ ਸੀ ਅਤੇ ਆਪਣੇ ਸਾਰੇ ਮੈਂਬਰਾਂ ਨੂੰ ਹਾਜ਼ਰ ਰਹਿਣ ਲਈ ਕਿਹਾ ਸੀ ਤਿੰਨ ਦਿਨ, ਅਤੇ ਉਹ ਉਹਨਾਂ ਨੇ ਉਸ ਗੱਲ ਦੇ ਉੱਤੇ ਆਪਣੀ ਪੂਰਨ ਗੱਲ ਪੁਗਾਈ ਹੈ ਅਤੇ ਦੋ ਸੌ ਬੱਤੀ ਮੈਂਬਰਾਂ ਨੇ ਇਕੱਠੇ ਹੋ ਕੇ ਉਹਦਾ ਜਿਹੜਾ ਵਿਰੋਧ ਕੀਤਾ ਹੈ, ਇਹ ਇੱਕ ਦੇਸ਼ ਦੀ ਜਮਹੂਰੀਅਤ ਵਾਸਤੇ, ਦੇਸ਼ ਦੇ ਆਮ ਲੋਕਾਂ ਵਾਸਤੇ ਇੱਕ ਚੰਗਾ ਸ਼ਗਨ ਵੀ ਅਸੀਂ ਇਹਨੂੰ ਕਹਿ ਸਕਦੇ ਹਾਂ। ਚਾਹੇ ਉਹ ਬਿੱਲ ਪਾਸ ਹੋ ਗਿਆ, ਪਰ ਆਪੋਜੀਸ਼ਨ ਦੀ ਜਿਹੜੀ ਏਕਤਾ ਹੈ ਉਹਦੇ ਵਿੱਚ ਦਰਾੜ ਨਾ ਪੈਣੀ, ਉਹ ਇੱਕ ਚੰਗੀ ਗੱਲ ਹੈ। ਦੂਸਰੀ ਗੱਲ ਜਿਹੜੀ ਆ, ਆਪਣੇ ਆਪ ਨੂੰ ਅਖੌਤੀ ਸੈਕੂਲਰ ਪਾਰਟੀਆਂ ਕਹਾਉਂਦੀਆਂ ਨੇ ਅਤੇ ਵੱਡੀ ਗਿਣਤੀ 'ਚ ਘੱਟ ਗਿਣਤੀਆਂ ਦੀ ਜਿਹੜੀ ਵੋਟ ਹੈ ਉਹਨੂੰ ਲੈਂਦੀਆਂ ਨੇ ਅਤੇ ਉਹਨਾਂ ਲਈ ਗੱਲਾਂ ਕਰਦੀਆਂ ਨੇ। ਕੱਲ੍ਹ ਵੀ ਗੱਲਾਂ ਕਰਦੀਆਂ ਸੀ, ਅੱਜ ਵੀ ਕਰ ਰਹੀਆਂ ਨੇ। ਜਨਤਾ ਦਲ ਯੂਨਾਈਟਿਡ ਅਤੇ ਤੇਲਗੂ ਦੇਸ਼ਮ ਪਾਰਟੀ, ਜਿਨ੍ਹਾਂ ਦੇ ਲੋਕ ਸਭਾ ਦੇ ਵਿੱਚ ਕੁੱਲ ਮਿਲਾ ਕੇ ਅਠਾਈ ਮੈਂਬਰ ਨੇ, ਸੋਲਾਂ ਜਨਤਾ ਦਲ ਯੂ ਦੇ ਅਤੇ ਬਾਰਾਂ ਜਿਹੜੇ ਹੈ ਟੀ ਡੀ ਪੀ ਦੇ, ਉਹਨਾਂ ਨੇ ਗੱਜ ਵੱਜ ਕੇ ਇਸ ਬਿੱਲ ਦੇ ਹੱਕ 'ਚ ਵੋਟਾਂ ਪਾਈਆਂ ਨੇ ਅਤੇ ਨਾਲ ਦੀ ਨਾਲ ਇਹ ਕਹੀ ਜਾਂਦੇ ਆ ਕਿ ਅਸੀਂ ਘੱਟ ਗਿਣਤੀ ਦੇ ਨਾਲ ਆ, ਉਹਨਾਂ ਦੇ ਹਿੱਤਾਂ ਨੂੰ ਸੁਰੱਖਿਅਤ ਰੱਖਾਂਗੇ, ਫਲਾਣਾ ਕਰਾਂਗੇ। ਇਹ ਜਿਹੜੀ ਬੇ- ਜਿਹੜੀ ਦੋਗਲੀ ਰਾਜਨੀਤੀ ਹੈ ਉਸ ਦਾ ਵੀ ਇਹਦੇ 'ਚ ਵੱਡਾ ਪ੍ਰਗਟਾਵਾ ਹੋਇਆ ਅਤੇ ਆਉਣ ਵਾਲੇ ਸਮੇਂ 'ਚ ਇਹ ਨਿੱਤਰ ਕੇ ਹੋਰ ਸਾਹਮਣੇ ਆਊਗੀ ਗੱਲ। ਸੋ ਦੂਸਰੀ ਗੱਲ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰਨੀ ਹੈ ਅਸੀਂ, ਕਿ ਟਰੰਪ ਨੇ ਕੱਲ੍ਹ ਦੋ ਅਪ੍ਰੈਲ ਤੋਂ ਅੱਡ ਅੱਡ ਦੇਸ਼ਾਂ ਦੇ ਉੱਤੇ ਜਿਹੜੇ ਉਹ ਰੈਸੀਪਰੋਕਲ ਟੈਰਿਫ ਕਹਿੰਦਾ ਹੈ ਵੀ ਜਿੰਨੇ ਕੁ ਤੁਸੀਂ ਲਾਉਂਦੇ ਹੋ ਅਸੀਂ ਉਹਦੇ ਲਾਵਾਂਗੇ ਹਰ ਇੱਕ ਦੇਸ਼ ਦੇ ਹਿਸਾਬ ਨਾਲ, ਉਹਨੇ ਉਹ ਟੈਕਸ ਲਾ ਦਿੱਤੇ ਹੈ। ਅਤੇ ਕੱਲ੍ਹ ਉਹਨੇ ਉਹਨੂੰ ਕਿਹਾ ਵੀ ਇਹ ਦੋ ਅਪ੍ਰੈਲ ਹੈ ਜਿਹੜਾ ਅਮਰੀਕਾ ਦੇ ਲਈ ਆਰਥਿਕ ਆਜ਼ਾਦੀ ਦਾ ਦਿਨ ਹੈ, ਉਹਨੂੰ ਲਿਬਰੇਸ਼ਨ ਡੇ ਕਿਹਾ ਉਹਨੇ। ਅਤੇ ਉਹ ਜਿਹੜੇ ਟੈਕਸ ਲਾਏ ਹੈ ਉਹਨਾਂ ਦਾ ਥੋੜ੍ਹੀ ਜਿਹੀ ਜੇ ਬਾਹਲੀ ਵੱਡੀ ਚੀਰ ਫਾੜ ਇਕੱਲੇ ਇਕੱਲੀ ਗੱਲ ਦੀ ਨਾ ਵੀ ਕਰੀਏ, ਮੋਟੀ ਚੀਰ ਫਾੜ ਇਹ ਹੈ ਕਿ ਜਿਨ੍ਹਾਂ ਨੇ ਜਿਨ੍ਹਾਂ ਦੇਸ਼ਾਂ ਨੇ ਉਹਨਾਂ ਦੇ ਜਿਹੜੀਆਂ ਟਰੰਪ ਦੀਆਂ ਧਮਕੀਆਂ ਦਾ ਵਿਰੋਧ ਕੀਤਾ, ਉਹਦੇ ਮੂਹਰੇ ਡਟ ਕੇ ਖੜ੍ਹੇ ਦੋ ਮੁਲਕ ਹੈ ਜਿਹੜੇ ਮੈਕਸੀਕੋ ਅਤੇ ਕੈਨੇਡਾ, ਜਿਨ੍ਹਾਂ ਦੇ ਉੱਤੇ ਉਹਨੇ ਪੱਚੀ ਪੱਚੀ ਪਰਸੈਂਟ ਟੈਕਸ ਲਾਉਣ ਦੀਆਂ ਧਮਕੀਆਂ ਦਿੱਤੀਆਂ ਸੀ ਕਿਸੇ ਟਾਈਮ, ਫਿਰ ਵਾਪਸ ਲੈ ਲਈਆਂ, ਫਿਰ ਉਹਨਾਂ ਨੂੰ ਗਾਹਾਂ ਇੱਕ ਪੋਸਟਪੋਨ ਕਰ ਦਿੱਤਾ, ਫਿਰ ਇਹ ਹੋਇਆ, ਉਹਨਾਂ ਦੇ ਉੱਤੇ ਸਿਰਫ ਦਸ ਦਸ ਪਰਸੈਂਟ ਟੈਕਸ ਲੱਗਿਆ ਜਿਨ੍ਹਾਂ ਨੇ ਵਿਰੋਧ ਕਰਿਆ। ਅਤੇ ਉਸ ਤੋਂ ਬਾਅਦ ਜਿਹੜਾ ਯੂਰਪੀਅਨ ਯੂਨੀਅਨ ਹੈ ਉਹਨੇ ਵੀ ਉਹਨਾਂ ਦੇ ਟੈਕਸਾਂ ਦਾ ਵਿਰੋਧ ਕਰਿਆ ਸੀ ਅਤੇ ਮੋੜਵੇਂ ਟੈਕਸ ਲਾਏ ਸੀ ਕੁਛ, ਅਤੇ ਉਹਨਾਂ ਦੇ ਉੱਤੇ ਵੀਹ ਪਰਸੈਂਟ ਟੈਕਸ ਹੈ। ਅਤੇ ਜਾਪਾਨ ਹੈ ਜਿਹੜਾ ਜਿਹੜਾ ਚੁੱਪ ਜਿਹਾ ਰਿਹਾ, ਨਾ ਬਹੁਤਾ ਬੋਲਿਆ ਨਾ ਕੁਛ ਹੋਰ ਕਰਿਆ, ਉਹਦੇ 'ਤੇ ਚੌਵੀ ਪਰਸੈਂਟ ਨੇ। ਭਾਰਤ ਜਿਹੜਾ ਭਿੱਜੀ ਬਿੱਲੀ ਬਣਿਆ ਰਿਹਾ, ਸਿਰਫ ਦੋਸਤੀ ਪੁਗਾਉਂਦਾ ਰਿਹਾ, ਉਸ ਭਾਰਤ ਦੇ ਉੱਤੇ ਛੱਬੀ ਪਰਸੈਂਟ ਟੈਕਸ ਲਾਇਆ ਅਮਰੀਕਾ ਨੇ ਕੱਲ੍ਹ, ਛੱਬੀ ਪਰਸੈਂਟ ਦੋਸਤੀ ਦਾ ਸਿਲਾ ਦਿੱਤਾ ਹੈਗਾ। ਚੀਨ ਜਿਹੜਾ ਜਿਹਦੀ ਆਪਦੀ ਬੜੀ ਸਮਰੱਥਾ ਹੈ, ਉਹਨੇ ਕਿਹਾ ਸੀ ਵੀ ਅਸੀਂ ਵੀ ਉਸੇ ਹਿਸਾਬ ਨਾਲ ਕਰਾਂਗੇ, ਕੋਈ ਗੱਲ ਨਹੀਂ, ਤੂੰ ਜਿੱਧਰ ਭੱਜਣਾ ਉੱਧਰ ਭੱਜ ਲੈ, ਭੱਜਦਿਆਂ ਨੂੰ ਵਾਹਣ ਇੱਕੋ ਜਿਹਾ ਹੀ ਹੈ, ਉਹਦੇ ਉੱਤੇ ਉਹਨੇ ਚੌਂਤੀ ਪਰਸੈਂਟ ਟੈਕਸ ਲਾਇਆ ਹੈਗਾ। ਸੋ ਇਸ ਤਰ੍ਹਾਂ ਨਾਲ ਲੱਗਦਾ ਇਹ ਹੈ ਕਿ ਭਾਰਤ ਬਹੁਤ ਜ਼ਿਆਦਾ ਥੱਲੇ ਲੱਗਿਆ। ਪਰਸੋਂ ਟਰੰਪ ਨੇ ਬਿਆਨ ਦਿੱਤਾ ਸੀ ਵੀ ਅਸੀਂ ਜਿਵੇਂ ਚਾਹੁੰਦੇ ਹਾਂ, ਭਾਰਤ ਨੇ ਆਪਣੇ ਟੈਕਸ ਘਟਾ ਦਿੱਤੇ ਹੈ। ਜਾਣੀ ਭਾਰਤ ਦੇ ਆਪਣੇ ਟੈਕਸ ਘਟਾਉਣ ਦੇ ਬਾਵਜੂਦ, ਭਾਰਤ ਦੇ ਹੋਰ ਥੱਲੇ ਲੱਗਣ ਦੇ ਬਾਵਜੂਦ ਵੀ ਭਾਰਤ ਦੀਆਂ ਚੀਜ਼ਾਂ ਦੇ ਉੱਤੇ ਛੱਬੀ ਪਰਸੈਂਟ ਟੈਕਸ ਲੱਗ ਰਿਹਾ ਹੈ, ਜਿਹੜਾ ਕਿ ਬਹੁਤ ਸਾਰੇ ਮੁਲਕਾਂ ਨਾਲੋਂ ਜ਼ਿਆਦਾ ਹੈ। ਸੋ ਇਹ ਭਾਰਤ ਦੇ ਬਾਰੇ 'ਚ ਇੰਨੀ ਗੱਲ। ਦੂਸਰਾ, ਜਿਹੜੀ ਉਹਦੇ 'ਚੋਂ ਉਹਦੀਆਂ ਖੇਤੀ ਦੀਆਂ ਚੀਜ਼ਾਂ ਆਉਣੀਆਂ ਨੇ, ਉਹਦਾ ਪੰਜ ਮੈਂਬਰੀ ਡੈਲੀਗੇਸ਼ਨ ਆਇਆ ਸੀ ਇੱਥੇ, ਲੋਕ ਇਹਨਾਂ ਨਾਲ ਕਰਕੇ ਗਿਆ ਗੱਲ। ਬਹੁਤ ਸਾਰਾ ਖੇਤੀ ਦਾ ਜਿਹੜਾ ਜਿਹੜੀ ਪੈਦਾਇਸ਼ ਹੈ ਉਹ ਭਾਰਤ ਦੇ ਵਿੱਚ ਸਿੱਧਮ ਸਿੱਧੀ ਆਊ, ਜਾਣੀ ਭਾਰਤ ਉਹਨਾਂ 'ਤੇ ਟੈਕਸ ਘਟਾ ਚੁੱਕਿਆ ਪਹਿਲਾਂ ਹੀ, ਅਤੇ ਉਹ ਸਾਡੀ ਭਾਰਤ ਦੀ ਮਾਰਕੀਟ 'ਚ ਆਉਣਗੀਆਂ ਅਤੇ ਭਾਰਤ ਦੀ ਖੇਤੀ ਜਿਹੜੀ ਪਹਿਲਾਂ ਹੀ ਤਬਾਹੀ ਦੇ ਕਿਨਾਰੇ 'ਤੇ ਆ, ਉਹਨੂੰ ਹੋਰ ਤਬਾਹ ਕਰਨਗੀਆਂ। ਅਤੇ ਇੱਕ ਪਾਸਾ ਤਾਂ ਕਦੇ ਹੁੰਦਾ ਨਹੀਂ ਹਮੇਸ਼ਾ ਹੀ, ਜੇ ਇੱਕ ਭਲਵਾਨ ਤਿਆਰ ਹੋ ਕੇ ਆਉਂਦਾ, ਦੂਜਾ ਕੋਈ ਨਾ ਕੋਈ ਉਹਦੇ ਵੀ ਦਿਲ ਨਿਕਲਦਾ ਅਤੇ ਉਹ ਵੀ ਫਿਰ ਉਹਦੇ 'ਤੇ ਆ ਕੇ ਉਹਨੂੰ ਢਾਉਂਦਾ, ਉਹਨੂੰ ਫੜਦਾ ਹੈਗਾ ਉਹਦਾ। ਅਤੇ ਇਹ ਭਾਰਤ ਦੇ ਕਿਸਾਨ ਜਿਹੜੇ ਆ ਪਹਿਲਾਂ ਹੀ ਇਸ ਗੱਲ ਦੇ ਉੱਤੇ ਜਿਹੜੇ ਬਹੁਤ ਜ਼ਿਆਦਾ ਚੇਤੰਨ ਨੇ, ਉਹਨਾਂ ਨੇ ਕੱਲ੍ਹ ਮੀਟਿੰਗ ਕਰਕੇ ਇਹ ਫੈਸਲਾ ਕੀਤਾ ਵੀ ਅਸੀਂ ਜਿਹੜੀਆਂ ਟਰੰਪ ਦੀਆਂ ਇਹ ਨੀਤੀਆਂ ਨੇ ਭਾਰਤ ਦੀ ਖੇਤੀ ਨੂੰ ਤਬਾਹ ਕਰਨ ਦੀਆਂ, ਦੇਸ਼ ਦੇ ਮੋਦੀ ਸਰਕਾਰ ਦੀਆਂ ਜਿਹੜੀਆਂ ਇਹ ਨੀਤੀਆਂ ਨੇ, ਇਹਨਾਂ ਵਿਰੁੱਧ ਡਟ ਕੇ ਲੜਾਂਗੇ।
ਚਾਹੇ ਪੰਜਾਬ ਦੇ ਵਿੱਚ ਜ਼ਿਆਦਾ ਮੁੱਦਾ ਭਾਰੂ ਇਹ ਹੋ ਰਿਹਾ ਵੀ ਪੰਜਾਬ ਦੀ ਸਰਕਾਰ ਨੇ ਮੋਦੀ ਸਰਕਾਰ ਤੋਂ ਵੀ ਗਾਂਹ ਜਾਂਦਿਆਂ ਹੋਇਆਂ ਉਹਦੇ ਨਾਲ ਮਿਲ ਕੇ ਜਿਹੜਾ ਅੰਦੋਲਨ ਨੂੰ ਕੁਚਲ ਦਿੱਤਾ, ਲੋਕ ਕੁਛ ਕਹਿੰਦੇ ਹੈ। ਦੋਸਤੋ, ਨਾ ਤਾਂ ਪੱਕੇ ਤੌਰ 'ਤੇ ਕੋਈ ਅੰਦੋਲਨ ਕੁਚਲੇ ਜਾਂਦੇ ਹੁੰਦੇ ਆ ਅਤੇ ਨਾ ਹੀ ਪੱਕੇ ਤੌਰ ਦੇ ਉੱਤੇ ਉਹਨਾਂ ਦੀ ਸਫਲਤਾ ਹੁੰਦੀ ਹੈ। ਸਮੇਂ-ਸਮੇਂ 'ਤੇ ਕਦੇ ਤੇਜ਼ ਹੋ ਜਾਂਦੀ ਹੈ ਚੀਜ਼, ਕਦੇ ਹੌਲੀ ਹੋ ਜਾਂਦੀ ਹੈ। ਹੁਣ ਇਹ ਮੁੱਦੇ ਜਿਹੜੇ ਆ ਰਹੇ ਹੈ ਅੰਤਰਰਾਸ਼ਟਰੀ ਸਕੇਲ ਦੇ ਮੁੱਦੇ, ਪਹਿਲੇ ਜਿਹੜੇ ਕਾਨੂੰਨ ਆਏ ਸੀ ਉਹ ਵੀ ਅੰਤਰਰਾਸ਼ਟਰੀ ਸੰਸਥਾਵਾਂ ਦੇ ਕਹਿਣ 'ਤੇ ਹੀ ਆਏ ਸੀ, ਅਤੇ ਹੁਣ ਜਿਹੜਾ ਇਹ ਆ ਰਿਹਾ ਟਰੰਪ ਦਾ ਹਮਲਾ, ਇਸ ਹਮਲੇ ਨੂੰ ਵੀ ਕਿਸਾਨ ਲੜਨ ਲਈ ਤਿਆਰ ਹੋ ਰਹੇ ਆ। ਪੰਜਾਬ ਦੀ ਐਸ ਕੇ ਐਮ ਨੇ ਕੱਲ੍ਹ ਮੀਟਿੰਗ ਕਰਕੇ ਇਹਦੇ ਵਿਰੁੱਧ ਫੈਸਲਾ ਕੀਤਾ ਵੀ ਅਸੀਂ ਚਾਰ ਤਰੀਕ ਨੂੰ ਇਹਦੇ ਖਿਲਾਫ ਪ੍ਰੋਟੈਸਟ ਕਰਾਂਗੇ। ਇਹ ਦੇਸ਼ ਪੱਧਰੀ ਇੱਕ ਲਹਿਰ ਫਿਰ ਬਣਨੀ ਹੈ ਦੁਬਾਰਾ, ਅਤੇ ਕੁੱਲ ਮਿਲਾ ਕੇ ਭਾਰਤ ਦਾ ਅਮਰੀਕਾ ਦੇ ਥੱਲੇ ਲੱਗ ਕੇ ਚੱਲਣਾ ਜਿਹੜਾ ਹੈ ਉਹ ਇੱਕ ਵੱਡਾ ਮੁੱਦਾ ਹੋਊਗਾ। ਹੋਰ ਭਾਰਤ ਦੀਆਂ ਜਿਹੜੀਆਂ ਬਾਕੀ ਨੀਤੀਆਂ ਨੇ ਉਹ ਤਾਂ ਹੈਗੀਆਂ ਹੀ ਹੈਗੀਆਂ ਨੇ। ਸੋ ਤੀਸਰੀ ਜਿਹੜੀ ਲਾਸਟ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਹੈ ਦੋਸਤੋ, ਵੀ ਜਿਹੜੀ ਸਾਡੀ ਅੱਜ ਦੀ ਮੌਜੂਦਾ ਸਰਕਾਰ ਹੈ, ਕੇਂਦਰ ਦੇ ਵਿੱਚ B J P R S S ਦੀ ਸਰਕਾਰ, ਸੂਬਿਆਂ ਦੇ ਵਿੱਚ ਬੀਜੇਪੀ ਅਤੇ ਉਹਦੀਆਂ ਭਾਈਵਾਲਾਂ ਦੀਆਂ ਸਰਕਾਰਾਂ, ਇਹ ਇਹ ਆਪਣੇ ਤੌਰ 'ਤੇ ਕਲਾ ਨੂੰ ਸਿਰਫ ਆਪਣੇ ਹਿੱਤ 'ਚ ਵਰਤਣ ਲਈ ਹੀ ਤਤਪਰ ਨੇ। ਕਲਾ ਦੇ ਵਿੱਚ ਚਾਹੇ ਕੋਈ ਕਮੇਡੀਅਨ ਹੈ ਅਤੇ ਚਾਹੇ ਕੋਈ ਫਿਲਮਾਂ ਨੇ ਅਤੇ ਚਾਹੇ ਕੋਈ ਹੋਰ ਫਾਰਮ ਨੇ, ਕੋਈ ਗਾਣੇ ਹੈ ਜਾਂ ਕੁਛ ਵੀ ਹੈ, ਉਹਨੂੰ ਉਹ ਜਿਹੜਾ ਉਹਨਾਂ ਦੇ ਵਿਰੁੱਧ ਜਾਂਦੀ ਗੱਲ ਹੈ ਉਹਦਾ ਸੰਘੀ ਘੋਟਦੇ ਹੈ ਅਤੇ ਜਿਹੜਾ ਕੋਈ ਉਹਨਾਂ ਦੇ ਹੱਕ ਜਾਂਦਾ ਹੈ ਅਤੇ ਉਹਨਾਂ ਨੂੰ ਉਹ ਨਾਲ ਨਾਲ ਪ੍ਰਚਾਰਦੇ ਹੈ। ਅਸੀਂ ਸਾਡੇ ਦੇਸ਼ ਨੇ ਦੇਖਿਆ ਕਿ ਕਸ਼ਮੀਰ ਫਾਈਲਸ, ਜਿਹਦੇ ਵਿੱਚ ਜਿਹੜੇ ਕਸ਼ਮੀਰੀ ਪੰਡਤਾਂ ਦੇ ਉੱਤੇ ਜੋ ਜ਼ੁਲਮ ਹੋਇਆ ਉਸ ਨੂੰ ਸਿਰਫ ਇੱਕ ਪਾਸਾ ਦਿਖਾ ਕੇ ਵੀ ਜਿਵੇਂ ਕਿਤੇ ਮੁਸਲਮਾਨ ਕਮਿਊਨਿਟੀ, ਹਾਲਾਂਕਿ ਉਹ ਵੀ ਵਿਕਟਿਮ ਰਹੀ ਹੈ, ਉਹਨਾਂ ਦੇ ਬੰਦੇ ਵੀ ਬਹੁਤ ਜ਼ਿਆਦਾ ਮਰੇ ਹੈ ਉਸ ਦੇ ਵਿੱਚ, ਜਿਨ੍ਹਾਂ ਦਾ ਆਪਦਾ ਕਸੂਰ ਵੀ ਕੋਈ ਨਹੀਂ ਸੀਗਾ ਉਹ ਮਰੇ ਹੈ, ਜਿਨ੍ਹਾਂ ਦੀ ਉਹਨਾਂ ਕਸ਼ਮੀਰੀ ਪੰਡਤਾਂ ਨਾਲ ਹਮਦਰਦੀ ਵੀ ਰਹੀ, ਕਈਆਂ ਨੇ ਉਹਨਾਂ ਨੂੰ ਸ਼ੈਲਟਰ ਦੇਣ ਦੀ ਵੀ ਕੋਸ਼ਿਸ਼ ਕੀਤੀ ਗਈ, ਉਹ ਸਾਰੇ ਦੇ ਸਾਰੀ ਮੁਸਲਿਮ ਕਮਿਊਨਿਟੀ ਨੂੰ ਉਹਦੇ 'ਚ ਕਚਹਿ ਕਟਹਿਰੇ 'ਚ ਖੜ੍ਹਾ ਕੀਤਾ ਗਿਆ ਸੀਗਾ। ਕਸ਼ਮੀਰ ਫਾਈਲਸ ਨਫ਼ਰਤੀ ਫਿਲਮ ਬਣਾਈ ਗਈ ਸੀ। ਅਤੇ ਫਿਰ ਇੱਕ ਕੇਰਲਾ ਸਟੋਰੀਜ਼ ਕੇਰਲਾ ਸਟੋਰੀ ਬਣਾਈ ਗਈ, ਜਿਹਦੇ ਵਿੱਚ ਕਿਹਾ ਗਿਆ ਵੀ ਤਿੰਨ ਹਜ਼ਾਰ ਲੜਕੀਆਂ ਜਿਹੜੀਆਂ ਨੇ ਨਾ ਉਹ ਉਹਨਾਂ ਲਵ ਜਿਹਾਦ ਦੇ ਨਾਲ ਜਿਹੜੀਆਂ ਨੇ ਉਹ ਉੱਧਰ ਚਲੀਆਂ ਗਈਆਂ I S I S ਦੇ ਨਾਲ। ਅਤੇ ਹਾਲਾਂਕਿ ਗੱਲ ਗਿਣਤੀ ਨਿਕਲੀ, ਕੋਰਟਾਂ 'ਚ ਕੇਸ ਹੋਇਆ, ਤਿੰਨ ਜਣੀਆਂ, ਤਿੰਨ ਕੁੜੀਆਂ ਬਾਰੇ ਉਹ ਦੱਸ ਸਕੇ ਬਸ, ਸਿਰਫ ਤਿੰਨ ਕੁੜੀਆਂ ਬਾਰੇ। ਸੋ ਇਹੋ ਜਿਹੀਆਂ ਸਟਰੇ ਇੰਸੀਡੈਂਟਸ ਤਾਂ ਹਜ਼ਾਰਾਂ ਨੇ, ਅਤੇ ਉਹਦੇ ਨਾਲ ਉਹ ਫਿਲਮ ਬਣਾ ਕੇ ਅਤੇ ਫਿਰ ਇੱਕ ਆਹ ਛਾਵਾ ਫਿਲਮ ਬਣਾ ਕੇ, ਇਹਨਾਂ 'ਚੋਂ ਬਹੁਤੀਆਂ ਫਿਲਮਾਂ ਨੂੰ ਬਹੁਤੀਆਂ ਬੀਜੇਪੀ ਦੀਆਂ ਸਰਕਾਰਾਂ ਨੇ ਜਿਹੜਾ ਹੈ ਉਹ ਆਪਣਾ ਉਹਨਾਂ ਦੇ ਟੈਕਸ ਮਾਫ ਕੀਤੇ, ਕੈਬਨਿਟ ਪਾਸ ਕਰਕੇ ਸਮੁੱਚੀ ਕੈਬਨਿਟ ਫਿਲਮ ਦੇਖਣ ਜਾਂਦੀ ਸੀ, ਲੋਕਾਂ ਨੂੰ ਪ੍ਰਚਾਰਦੀ ਸੀ ਵੀ ਇਹ ਫਿਲਮ ਤਾਂ ਦੇਖਣ ਜਾਓ, ਕਿਉਂਕਿ B J P R S S ਦੀ ਜਿਹੜੀ ਫਿਰਕੂ ਜਿਹੜੀ ਨੀਤੀ ਹੈ ਲੋਕਾਂ ਨੂੰ ਵੰਡਣ ਦੀ, ਨਫ਼ਰਤ ਪੈਦਾ ਕਰਨ ਦੀ, ਉਹਦਾ ਇਹ ਮਕਸਦ ਹੱਲ ਕਰਦੀਆਂ ਸੀਗੀਆਂ ਫਿਲਮਾਂ। ਛਾਵਾ ਨੇ ਵੀ ਕੀਤਾ, ਆਹ ਦੰਗੇ ਫਸਾਦ ਕਰਾਤੇ ਦੇਖ ਲਓ ਨਾਗਪੁਰ ਦੇ ਵਿੱਚ। ਇਕੱਲੀ ਛਾਵਾ ਨੇ ਨਹੀਂ, ਛਾਵਾ ਇੱਕ ਉਹਦੇ ਲਈ ਤਰੀਕਾ ਬਣ ਗਿਆ, ਬਾਕੀ ਸਾਰਾ ਉਹ ਅੱਗ ਲਾਉਣ ਲਈ ਤਾਂ ਬੈਠੇ ਹੀ ਹੈ ਨਾ। ਇੱਕ ਇੱਕ ਜਿਹੜੀ ਹੈ ਉਹ ਉਹਦੇ 'ਤੇ ਤੇਲ ਜ਼ਰੂਰ ਪਾਇਆ ਉਸਨੇ ਗੱਲ। ਸੋ ਅਗਲੀ ਹੁਣ ਜਿਹੜੀ ਕਰੰਟ ਦੋ ਗੱਲਾਂ ਵਾਪਰ ਗਈਆਂ। ਇੱਕ ਕੇਰਲਾ ਦੇ ਵਿੱਚ ਇੱਕ ਫਿਲਮ ਬਣਾਈ ਐਂਪੂਰਾਨ। ਐਂਪੂਰਾਨ ਫਿਲਮ ਦੇ ਵਿੱਚ ਦੋ ਹਜ਼ਾਰ ਦੋ ਦੇ ਗੁਜਰਾਤ ਦੇ ਮੁਸਲਿਮ ਵਿਰੋਧੀ ਦੰਗਿਆਂ ਦਾ ਜ਼ਿਕਰ ਸੀ, ਨਾਂ ਦੋ ਹਜ਼ਾਰ ਦੋ ਲਿਖਿਆ ਹੋਇਆ ਸੀ, ਬਾਬੂ ਬਜਰੰਗੀ ਵਗੈਰਾ ਦਾ ਨਾਮ ਥੋੜ੍ਹਾ ਬਦਲ ਕੇ ਲਿਖਿਆ ਹੋਇਆ ਸੀ, ਹੋਰ ਗੱਲਾਂ ਸੀਗੀਆਂ। ਅਤੇ ਉਹ ਫਿਲਮ ਨੂੰ ਜਿਹੜਾ ਫਿਲਮ ਸੈਂਸਰ ਬੋਰਡ ਹੈ ਉਸ ਨੇ ਸਰਟੀਫਾਈ ਕਰ ਦਿੱਤਾ ਵੀ ਹਾਂ ਠੀਕ ਹੈ, ਪਾਸ ਹੈ। ਉਹ ਫਿਲਮ ਪਾਸ ਹੋ ਗਈ, ਚੱਲੀ ਤਿੰਨ ਚਾਰ ਦਿਨ। B J P, R S S ਅਤੇ ਹੋਰ ਜਿਹੜੀਆਂ ਇਹ ਫਿਰਕੂ ਜਥੇਬੰਦੀਆਂ ਨੇ ਇਹਨਾਂ ਦੀਆਂ, ਉਹ ਉਹਨਾਂ ਨੇ ਸਾਰੀਆਂ ਨੇ ਰੌਲਾ ਪਾ ਲਿਆ, ਉਹਦੇ ਖਿਲਾਫ ਜਿਹੜੀ ਇੱਕ ਮੁਹਿੰਮ ਸ਼ੁਰੂ ਕਰ ਦਿੱਤੀ ਗਈ ਉਹਦੇ ਪ੍ਰੋਡਿਊਸਰ ਦੇ ਵਿਰੁੱਧ, ਉਸ ਦੇ ਐਕਟਰ ਦੇ ਵਿਰੁੱਧ। ਅਤੇ ਉਹ ਐਕਟਰ ਵਿਚਾਰਾ ਇੰਨਾ ਜ਼ਿਆਦਾ ਉਹਦੇ 'ਤੇ ਦਬਾਅ ਬਣਾ ਤਾ ਕਿ ਉਹ ਮਾਫੀਆਂ ਮੰਗਣ ਲੱਗ ਗਿਆ ਵੀ ਜੇ ਕਿਸੇ ਦੇ ਮਨ ਨੂੰ ਠੇਸ ਪਹੁੰਚੀ ਹੈ ਤਾਂ ਮੈਨੂੰ ਖਿਮਾ ਹੈ। ਫਿਲਮ ਦੀ ਜਿਹੜੀ ਜਿਹੜੀ ਸੈਂਸਰ ਹੋਣ ਤੋਂ ਤੋਂ ਪਾਸ ਹੋਣ ਦੇ ਬਾਵਜੂਦ ਆਪਣੇ ਆਪ ਤੌਰ 'ਤੇ ਕਹਿਣ ਨੂੰ, ਆਪਣੇ ਆਪ ਤੌਰ 'ਤੇ, ਆਪਣੇ ਆਪ ਨਹੀਂ, ਗਲ 'ਚ ਅੰਗੂਠਾ ਦੇ ਕੇ ਉਹਨਾਂ ਤੋਂ ਦੋ ਮਿੰਟ ਅੱਠ ਸਕਿੰਟ ਦੀ ਕਟਿੰਗ ਕਰਾਈ ਗਈ ਅੱਡ ਅੱਡ ਥਾਵਾਂ 'ਤੇ, ਕਿਤੇ ਕੁਛ ਕੱਟ ਕਰਿਆ, ਕਿਤੇ ਕੁਛ ਕੱਟ ਕਰਿਆ, ਕਿਤੇ ਕੁਛ ਕੱਟ ਕਰਿਆ, ਕੱਟ ਕਰਾ ਦਿੱਤੀ, ਚੌਵੀ ਕੱਟ ਲਾਏ ਉਹਦੇ 'ਤੇ ਫਿਲਮ ਦੇ ਉੱਤੇ। ਅਤੇ ਅਜੇ ਵੀ ਉਹ ਚੱਲ ਰਹੀ ਹੈ ਅਤੇ ਉਹਦਾ ਅਜੇ ਵੀ ਉਹ ਉਹਨਾਂ ਦੀ ਸੰਤੁਸ਼ਟੀ ਨਹੀਂ ਹੈ ਉਹਨਾਂ ਜਿਹੜੀਆਂ ਫਿਰਕੂ ਜਥੇਬੰਦੀਆਂ ਨੇ। ਹਾਲਾਂਕਿ ਕੇਰਲਾ ਦੇ ਮੁੱਖ ਮੰਤਰੀ ਨੇ, ਉਹਨਾਂ ਦੇ ਮੰਤਰੀਆਂ ਨੇ, ਜਿਹੜੀ ਉੱਥੇ ਵਿਰੋਧੀ ਧਿਰ ਹੈ ਉਹਦੇ ਆਗੂ ਵੀ ਡੀ ਸਤੀਸ਼ਨ ਨੇ, ਸਾਰਿਆਂ ਨੇ ਕਿਹਾ ਸੀ ਵੀ ਫਿਲਮ ਬਹੁਤ ਅੱਛੀ ਹੈ, ਅਸੀਂ ਸਾਰੇ ਦੇਖਣ ਜਾਵਾਂਗੇ। ਉਹ ਦੇਖਣ ਵੀ ਗਏ। ਹਾਲਾਂਕਿ ਉਹਨਾਂ ਦਾ ਵੀ ਕਿਤੇ ਨਾ ਕਿਤੇ ਉਹਨਾਂ 'ਤੇ ਵੀ ਕੋਈ ਨਾ ਕੋਈ ਕ੍ਰਿਟਿਸਿਜ਼ਮ ਸੀ, ਉਹਨਾਂ ਦਾ ਆਲੋਚਨਾ ਸੀ, ਪਰ ਬੀਜੇਪੀ ਨੂੰ ਇਹ ਗੱਲ ਨਹੀਂ ਮਨਜ਼ੂਰ ਸੀ। ਦੂਜੇ ਬੰਨੇ ਕੁਨਾਲ ਕਾਮਰਾ ਦਾ ਦੇ ਜਦੋਂ ਉਹਨੇ ਫਿਲਮ ਬਣਾਈ ਦੋ ਤਰੀਕ, ਉਹ ਜਿਹੜੀ ਕਮੇਡੀ ਬਣਾਈ ਦੋ ਫਰਵਰੀ ਨੂੰ, ਉਸ ਫਰ ਦੇ ਵਿੱਚ ਜਿਹੜੀ ਆਡੀਅੰਸ ਸੀ ਉਹਨਾਂ ਨੂੰ ਨੋਟਿਸ ਕਰਦੇ। ਇੱਕ ਬੈਂਕ ਦਾ ਅਧਿਕਾਰੀ ਤਾਂ ਵਿਚਾਰਾ ਸਤਾਰਾਂ ਦਿਨ ਦੀ ਛੁੱਟੀ ਲੈ ਕੇ ਕੇਰਲਾ ਤਾਮਿਲਨਾਡੂ ਘੁੰਮਣ ਗਿਆ ਹੋਇਆ ਸੀਗਾ, ਉਹਨੂੰ ਵਿਚਾਲਿਓਂ ਸੱਦਿਆ, ਉਹ ਵਿਚਾਲੋਂ ਛੱਡ ਕੇ ਆਇਆ ਆਪਦਾ ਟ੍ਰਿਪ ਵੀ ਆ ਤੂੰ ਆ ਕੇ ਹਾਜ਼ਰ ਹੋ। ਤੂੰ ਤਾਂ ਕਹਿੰਦੇ, ਉਹਨੇ ਦੱਸਿਆ ਵੀ ਮੈਂ ਤਾਂ ਔਨਲਾਈਨ ਬੁੱਕ ਕੀਤਾ ਸੀਗਾ ਇਹ ਸ਼ੋਅ ਵੀ ਮੈਂ ਦੇਖੂੰਗਾ, ਆਹ ਮੇਰੇ ਕੋਲ ਸਬੂਤ ਹੈ। ਕਹਿੰਦੇ ਨਹੀਂ, ਤੂੰ ਇਹ ਫਿਲਮ ਦੀ ਐਡੀਟਿੰਗ ਕੀਤੀ ਹੈ। ਹਾਲਾਂਕਿ ਉਹ ਫਿਲਮ ਉਹ ਜਿਹੜਾ ਉਹ ਜਿਹੜਾ ਸ਼ੋਅ ਹੈ, ਜਿਹੜੀ ਉਹਨੇ ਨਇਆ ਭਾਰਤ ਨਾਂ ਦੀ ਵੀਡੀਓ ਬਣਾਈ ਹੈ, ਉਹ ਵੀਡੀਓ ਜਿਹੜੀ ਹੈ ਉਹ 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 ਕਿਸੇ ਉਹ ਕੋਈ ਬੈਨ ਨਹੀਂ ਹੋ ਗਈ, ਇਸ ਕਰਕੇ ਇਹ ਸਾਰਾ ਕੁਛ ਕਲਾ ਦਾ ਗਲਾ ਘੁੱਟਣਾ ਅਤੇ ਜਿਹੜੀ ਕਲਾ ਇਹਨਾਂ ਨੂੰ ਪਸੰਦ ਹੈ ਉਹ ਸਿਰਫ ਉਹ ਚੱਲਣ ਦੇਣੀ, ਇਹ ਅੱਜ ਦਾ ਇੱਕ ਰਵਾਇਤ ਹੈ। ਸਾਨੂੰ ਦੇਸ਼ ਨੂੰ ਇਸ ਗੱਲ ਦੇ ਲਈ ਸਮੁੱਚੇ ਲੋਕਾਂ ਨੂੰ ਉੱਠਣ ਦੀ ਲੋੜ ਹੈ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।